ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਆ। ਇਹ ਗਰਾਊਂਡ ਪਲੱਸ 5 ਫਲੋਰ ਬਣੇ ਹੋਏ ਨੇ। ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਆ। ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ।
ਇਹ ਕਾਹਦੀ ਫੈਕਟਰੀ ਕਾਹਦੀ ਹੈ ਜੀ?
ਇਹ ਜੀ ਜਿੰਨਾ ਕੁ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ, ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਡਿਟੇਲ 'ਚ।
ਕਿੰਨੇ ਕੁ ਬੰਦੇ ਅੰਦਰ ਫਸੇ ਹੋਏ ਜੀ?
ਇਹ ਇਸ ਬਾਰੇ ਅਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ। ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ।
ਹੁਣ ਤੱਕ ਕਿੰਨੀਆਂ ਗੱਡੀਆਂ ਆ ਗਈਆਂ ਹੋਈਆਂ ਜੀ?
ਅੱਗ ਤੇ 10 ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ।
ਅੱਗ ਹਜੇ ਵੀ ਬੁਝਾਉਣ ਦੇ ਯਤਨ ਹੈ?
ਹਾਂਜੀ, ਉਤਲੇ ਫਲੋਰ ਤੇ ਰਹਿ ਗਈ ਆ, ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ।